ਅੱਜ ਨਵਾਂ ਸਾਲ ਨਹੀਂ ਹੈਗਾ। ਕੌਣ ਕਹਿੰਦਾ ਅੱਜ ਨਵਾਂ ਸਾਲ ਹੈ? ਭਾਰਤ ਵਰਸ਼ ਵਿੱਚ ਕਹਿ ਦਿਓ ਜਾਂ ਪੰਜਾਬ ਵਿੱਚ ਕਹਿ ਦਿਓ, ਹਮੇਸ਼ਾ ਨਵਾਂ ਸਾਲ ਚੇਤ ਮਹੀਨੇ ਵਿੱਚ ਆਰੰਭ ਹੁੰਦਾ ਸੀ ਔਰ ਅੱਜ ਵੀ। ਔਰ ਗੁਰੂ ਪਿਆਰਿਓ, ਕੇਵਲ ਸੰਸਾਰ ਦੀ ਮਨੌਤ ਹੀ ਨਹੀਂ, ਕੁਦਰਤ ਵੀ ਚੇਤ ਨਾਲ ਜੁੜੀ ਹੋਈ ਆ। ਔਰ ਗੁਰਬਾਣੀ ਦੇ ਵਿੱਚ ਇੱਕ ਪਵਿੱਤਰ ਪਾਤਸ਼ਾਹ ਨੇ ਬਾਣੀ ਰਚੀ ਹੈ ਬਾਰਾਂ ਮਾਹਾਂ। ਸੋ ਨਵਾਂ ਸਾਲ ਜਿਹੜਾ ਹੈ ਸਾਡਾ ਨਿੱਤ ਹੀ ਨਵਾਂ ਹੈ, ਪਰ ਜੇ ਗੁਰਮਤਿ ਮੁਤਾਬਕ ਮੰਨੀਏ, ਕੁਦਰਤ ਮੁਤਾਬਕ ਮੰਨੀਏ, ਗੁਰਬਾਣੀ ਮੁਤਾਬਕ ਮੰਨੀਏ ਔਰ ਪਰਮੇਸ਼ਰ ਮੁਤਾਬਕ ਮੰਨੀਏ ਤਾਂ ਚੇਤਨਾ ਤੋਂ ਸ਼ੁਰੂ ਹੁੰਦਾ ਹੈ ਨਵਾਂ ਜੀਵਨ, ਨਵਾਂ ਸਾਲ, ਤੇ ਚੇਤ ਮਹੀਨੇ ਤੋਂ ਹੁੰਦਾ ਹੈ ਦੇਸੀ ਮਹੀਨਾ ਗੁਰੂ ਪਿਆਰੋ ਚੇਤ ਦਾ, ਇਸ ਤੋਂ ਸਾਡਾ ਨਵਾਂ ਸਾਲ ਸ਼ੁਰੂ ਹੁੰਦਾ। ਮੈਂ ਬੇਨਤੀ ਕਰਦਾ, ਜਿਸ ਤਰ੍ਹਾਂ ਅੱਜ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਬੇਅੰਤ ਸੰਗਤਾਂ ਨਤਮਸਤਕ ਹੋ ਰਹੀਆਂ, ਹੋਰ ਅਨੇਕਾਂ ਗੁਰਦੁਆਰਿਆਂ ਵਿੱਚ ਨਤਮਸਤਕ ਹੋ ਰਹੀਆਂ, ਉਸੇ ਤਰ੍ਹਾਂ ਮੈਂ ਬੇਨਤੀ ਕਰਦਾ ਕਿ ਸਾਨੂੰ ਚਾਹੀਦਾ ਹੈ ਰੋਜ਼ਾਨਾ ਹੀ ਦਰਸ਼ਨ ਕਰਨ ਆਈਏ ਤੇ ਚੇਤ ਦਾ ਮਹੀਨਾ ਜਦ ਆਵੇਗਾ ਨਾ ਅੱਗੇ ਜਾ ਕੇ ਦੇਸੀ ਨਵਾਂ ਸਾਲ ਧੰਨ ਗੁਰੂ ਨਾਨਕ ਦੇਵ ਜੀ ਦੇ ਜਨਮ ਮੁਤਾਬਕ ਆਰੰਭ ਹੁੰਦਾ, ਨਾਨਕ ਸ਼ਾਹੀ ਸੰਮਤ ਮੁਤਾਬਕ, ਉਦਣ ਵੀ ਮੈਂ ਆਸ ਕਰਦਾ ਤੁਸੀਂ ਇਸੇ ਤਰ੍ਹਾਂ ਹੀ ਦਰਸ਼ਨ ਕਰਨ ਦੇ ਲਈ ਗੁਰਦੁਆਰਾ ਕਿਲ੍ਹਾ ਮੁਬਾਰਕ ਜਾਂ ਆਪਣੇ ਨੇੜੇ ਤੇੜੇ ਗੁਰੂ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੰਸਾਰ ਦੇ ਮਨੌਤ ਮੁਤਾਬਕ ਕਹਿੰਦੇ ਅੱਜ ਨਵਾਂ ਸਾਲ ਹੈ, ਪਰ ਕੁਦਰਤ ਮੁਤਾਬਕ ਨਾਨਕਸ਼ਾਹੀ ਸੰਮਤ ਮੁਤਾਬਕ ਜਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਬਾਰਾਂ ਮਾਹਾਂ ਮੁਤਾਬਕ ਅੱਜ ਨਵਾਂ ਸਾਲ ਨਹੀਂ ਹੈਗਾ। ਕੌਣ ਕਹਿੰਦਾ ਅੱਜ ਨਵਾਂ ਸਾਲ ਹੈ? ਭਾਰਤ ਵਰਸ਼ ਵਿੱਚ ਕਹਿ ਦਿਓ ਜਾਂ ਪੰਜਾਬ ਵਿੱਚ ਕਹਿ ਦਿਓ, ਹਮੇਸ਼ਾ ਨਵਾਂ ਸਾਲ ਚੇਤ ਮਹੀਨੇ ਵਿੱਚ ਆਰੰਭ ਹੁੰਦਾ ਸੀ ਔਰ ਅੱਜ ਵੀ। ਔਰ ਗੁਰੂ ਪਿਆਰਿਓ, ਕੇਵਲ ਸੰਸਾਰ ਦੀ ਮਨੌਤ ਹੀ ਨਹੀਂ, ਕੁਦਰਤ ਵੀ ਚੇਤ ਨਾਲ ਜੁੜੀ ਹੋਈ ਆ। ਔਰ ਗੁਰਬਾਣੀ ਦੇ ਵਿੱਚ ਇੱਕ ਪਵਿੱਤਰ ਪਾਤਸ਼ਾਹ ਨੇ ਬਾਣੀ ਰਚੀ ਹੈ ਬਾਰਾਂ ਮਾਹਾਂ, ਇਸ ਦੀ ਆਰੰਭਤਾ ਵੀ ਸਤਿਗੁਰੂ ਅਰਜਨ ਦੇਵ ਜੀ ਨੇ ਗੁਰਮਤਿ ਮੁਤਾਬਕ ਚੇਤ ਮਹੀਨੇ ਤੋਂ ਆਰੰਭ ਕੀਤੀ ਹੈ।
ਇਸ ਦੇ ਲਈ ਤੁਸੀਂ ਸੰਸਾਰ ਦੇ ਵਿੱਚ ਜਿਹੜੇ ਸੰਸਾਰੀ ਦਫ਼ਤਰ ਹੈ ਸਾਡੇ ਭਾਰਤ ਦੇ ਜਾਂ ਪੰਜਾਬ ਦੇ ਖਾਸ ਕਰਕੇ, ਤੁਸੀਂ ਦੇਖੋਗੇ ਕਿ ਇੱਥੇ ਜਦੋਂ ਵੀ ਦਫ਼ਤਰਾਂ ਵਿੱਚ ਜਾਂ ਆੜ੍ਹਤੀਆਂ ਦੀਆਂ ਦੁਕਾਨਾਂ ਤੇ ਜਿਹੜੀਆਂ ਬਹੀਆਂ ਕਿਤਾਬਾਂ ਜਾਂ ਦਫ਼ਤਰਾਂ ਦੀਆਂ ਕਿਤਾਬਾਂ, ਰਜਿਸਟਰ ਆਦਿ ਜਿਹੜੇ ਹਨ, ਉਹ ਚੇਤ ਮਹੀਨੇ ਵਿੱਚ ਬਦਲੇ ਜਾਂਦੇ ਆ ਅਸਲ ਵਿੱਚ, ਜਿਹਨੂੰ ਆਪਾਂ ਕਹਿੰਦੇ ਆ ਅਪ੍ਰੈਲ ਦੇ ਵਿੱਚ। ਅਸਲ ਦੇ ਵਿੱਚ ਇਹ ਅੰਗਰੇਜ਼ੀ ਮਹੀਨਾ ਹੈ, ਈਸਾਈ ਈਸਾ ਮਸੀਹ ਦੇ ਨਾਲ ਜੁੜਿਆ ਹੋਇਆ ਮਹੀਨਾ ਅਸਲ ਵਿੱਚ। ਇਸ ਦਾ ਸਾਡੇ ਕਲਚਰ ਦੇ ਨਾਲ, ਸਾਡੇ ਵਿਰਸੇ ਨਾਲ ਕੋਈ ਤਲਕ ਨਹੀਂ ਹੈ। ਇਹ ਠੀਕ ਹੈ ਕਿ ਜਦ ਇਸ ਭਾਰਤ ਵਰਸ਼ ਉੱਤੇ ਅੰਗਰੇਜ਼ਾਂ ਦਾ ਰਾਜ ਹੋਇਆ, ਉਹਨਾਂ ਨੇ ਆਪਣਾ ਕੈਲੰਡਰ ਇੱਥੇ ਲਾਗੂ ਕਰ ਦਿੱਤਾ ਅੰਗਰੇਜ਼ੀ, ਜੋ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਦੇ ਮੁਤਾਬਕ ਹੈ। ਤੇ ਜਿਹੜਾ ਸਾਡਾ ਕੈਲੰਡਰ ਸੀ ਅਸਲੀ ਕੁਦਰਤ ਮੁਤਾਬਕ, ਜੋ ਪਿੱਛੇ ਹੀ ਅਸੀਂ ਨਾਨਕਸ਼ਾਹੀ ਸੰਮਤ ਮੁਤਾਬਕ ਕੈਲੰਡਰ ਤਿਆਰ ਵੀ ਕੀਤਾ, ਉਹਦਾ ਜਿਹੜਾ ਮਕਸਦ ਹੈ ਉਹ ਚੇਤ ਮਹੀਨੇ ਨਾਲ ਹੀ ਜੁੜਿਆ ਹੋਇਆ। ਪਰ ਅਸੀਂ ਹੈਰਾਨ ਆ, ਹਰ ਸਾਲ ਹੀ ਦੇਖਦੇ ਆ ਜਦੋਂ ਜਨਵਰੀ ਦਾ ਮਹੀਨਾ ਆਰੰਭ ਹੁੰਦਾ ਹੈ ਤੇ ਘਰ ਘਰ ਦਾ ਬੱਚਾ ਬੱਚਾ ਗੁਰੂ ਘਰ ਮੱਥਾ ਟੇਕਣ ਜਾਂਦਾ ਕਿ ਅੱਜ ਨਵਾਂ ਸਾਲ ਸ਼ੁਰੂ ਹੋਇਆ ਆ। ਬੱਚਿਆਂ ਦੇ ਪੇਪਰ ਪੈਣਗੇ, ਇਹ ਵੀ ਅਪ੍ਰੈਲ ਤੋਂ ਬਾਅਦ ਨਵੀਆਂ ਕਲਾਸਾਂ ਸ਼ੁਰੂ ਹੋਣਗੀਆਂ। ਇਹ ਜਨਵਰੀ ਕਿਉਂ ਨਹੀਂ ਕਲਾਸ ਸ਼ੁਰੂ ਕੀਤੀ ਹੈ? ਤਾਂ ਪੇਪਰ ਪਈ ਜਾਂਦੇ ਆ ਆਪਣੇ ਯੂਨੀਵਰਸਿਟੀ 'ਚ। ਤੋ ਕਹਿਣ ਤੋਂ ਭਾਵ ਹੈ ਕਿ ਜਿਹੜਾ ਸਾਡਾ ਭਾਰਤ ਦਾ ਕਲਚਰ ਸੀ ਜਾਂ ਪੰਜਾਬ ਦਾ ਵਿਰਸਾ ਸੀ, ਉਸ ਨੂੰ ਹੌਲੀ ਹੌਲੀ ਵਿਗਾੜਨਾ ਸ਼ੁਰੂ ਕੀਤਾ। ਅੰਗਰੇਜ਼ਾਂ ਦਾ ਕੈਲੰਡਰ ਇੱਥੇ ਜਿਹੜਾ ਸੀਗਾ ਉਹ ਵਾਇਰਲ ਹੋ ਗਿਆ, ਜ਼ਿਆਦਾ ਲੋਕ ਉਸੇ ਨੂੰ ਮੰਨਣਾ ਸ਼ੁਰੂ ਕੀਤਾ। ਅਸੀਂ ਦਫ਼ਤਰਾਂ ਵਿੱਚ ਵੀ ਉਸੇ ਨੂੰ ਲਾਗੂ ਕਰ ਲਿਆ, ਜਿਸ ਕਾਰਨ ਕੀ ਹੋਇਆ ਕਿ ਬੱਚੇ ਬੱਚੇ ਦਿਮਾਗ ਵਿੱਚ ਜਨਵਰੀ ਫਰਵਰੀ ਵੜ ਗਈ ਔਰ ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੀ ਇਹ ਸਭ ਖਤਮ ਹੋ ਗਿਆ, ਭੁੱਲ ਗਏ। ਤਾਂ ਗੁਰੂ ਪਿਆਰਿਓ, ਹੋਇਆ ਕੀ, ਮੈਂ ਬੇਨਤੀ ਕਰ ਰਿਹਾ ਸੀ ਕਿ ਹਰ ਸਾਲ ਲੋਕ ਜਿਹੜੇ ਹਨ ਜਨਵਰੀ ਇੱਕ ਜਨਵਰੀ ਨੂੰ ਗੁਰੂ ਘਰਾਂ ਦੇ ਵਿੱਚ ਜਾਂ ਹਿੰਦੂ ਮਤ ਵਾਲੇ ਆਪਣੇ ਮੰਦਰਾਂ ਦੇ ਵਿੱਚ ਮੱਥੇ ਟੇਕਣ ਜਾਂਦੇ ਆ ਕਿ ਅੱਜ ਨਵਾਂ ਸਾਲ ਚੜ੍ਹਿਆ। ਅਸਲ ਵਿੱਚ ਜਦੋਂ ਤੁਸੀਂ ਅੱਗੇ ਜਾ ਕੇ ਦੇਖੋਗੇ ਦੋ ਮਹੀਨਿਆਂ ਬਾਅਦ, ਆ ਪੋਹ ਲੰਘੇ ਆ, ਮਾਘ ਤੇ ਫੱਗਣ ਦੋ ਮਹੀਨੇ ਵਿਚਾਲੇ ਆ, ਫੱਗਣ ਦੀ ਸਮਾਪਤੀ ਤੇ ਚੇਤ ਆਰੰਭ ਹੁੰਦਾ ਹੈ ਤੇ ਚੇਤ ਵਾਲੇ ਦਿਨ ਕੋਈ ਬਿਰਲੇ ਹੀ ਹੋਣਗੇ ਜਿਹੜੇ ਗੱਲ ਯਾਦ ਕਰਨਗੇ ਕਿ ਅਸੀਂ ਅੱਜ ਨਵੇਂ ਸਾਲ 'ਚ ਪੈਰ ਪਾ ਰਹੇ ਹਾਂ।
ਗੁਰਮਤਿ ਮੁਤਾਬਕ ਜੇ ਜਾਣੀਏ ਤਾਂ ਸਾਨੂੰ ਰੋਜ਼ਾਨਾ ਹੀ ਨਵਾਂ ਦਿਨ ਮਿਲਦਾ, ਨਵਾਂ ਸਵਾਸ ਮਿਲਦਾ ਹਰ ਵਾਰ। ਔਰ ਬਾਣੀ ਕਹਿੰਦੀ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ, ਮਾਲਕ ਤਾਂ ਹਮੇਸ਼ਾ ਨਵਾਂ ਹੈ। ਅਸੀਂ ਕਿਹੜੇ ਨਵੇਂ ਦੀ ਗੱਲ ਕਰਦੇ ਹਾਂ? ਜਿਵੇਂ ਅੱਜ ਇੱਕ ਜਨਵਰੀ ਲੋਕ ਗੁਰੂ ਘਰ ਜਾਣਗੇ, ਮੇਰਾ ਖਿਆਲ ਹੈ ਉਦੋਂ ਬਾਅਦ ਨਹੀਂ ਜਾਣਗੇ। ਜਿਵੇਂ ਅੱਜ ਤੜਕੇ ਸਦੇਹਾਂ ਉੱਠ ਕੇ ਸਾਰੇ ਨਹਾ ਧੋ ਕੇ ਨਵਾਂ ਸਾਲ ਚੜ੍ਹਿਆ ਬਈ ਸਾਡਾ ਵਧੀਆ ਲੰਘੇ, ਚੰਗੀ ਗੱਲ ਹੈ, ਗੁਰੂ ਘਰ ਜਾਣਾ ਮਾੜੀ ਗੱਲ ਨਹੀਂ ਕਹਿੰਦਾ ਮੈਂ, ਅਰਦਾਸ ਕਰਾਂਗੇ ਜਾ ਕੇ ਨਵਾਂ ਸਾਲ ਵਧੀਆ ਲੰਘੇ। ਪਰ ਕੀ ਅਗਲੇ ਆਉਣ ਵਾਲੇ ਦਿਨਾਂ ਵਿੱਚ, ਮਹੀਨਿਆਂ ਵਿੱਚ, ਬਾਰਾਂ ਮਹੀਨਿਆਂ ਵਿੱਚ ਵੀ ਅਸੀਂ ਇਦਾਂ ਹੀ ਜਾਵਾਂਗੇ ਤੜਕੇ ਉੱਠ ਕੇ? ਜੇ ਅਸੀਂ ਉਸ ਤਰ੍ਹਾਂ ਜਾਣਾ ਹੀ ਨਹੀਂ ਗੁਰੂ ਘਰ ਦੇ ਵਿੱਚ, ਤਾਂ ਫਿਰ ਅਸੀਂ ਸਵਾਰਥੀ ਹੋਏ। ਮੈਂ ਤਾਂ ਕਹਿੰਦਾ ਰੋਜ਼ ਜਾਓ, ਸਾਡਾ ਰੋਜ਼ ਹੀ ਨਵਾਂ ਦਿਨ ਹੈ, ਨਵਾਂ ਸਾਲ ਹੀ ਹੈ। ਨਵੇਂ ਸਾਲ ਕੋਈ ਨਵੀਂ ਗੱਲ ਨਹੀਂ ਹੋ ਗਈ। ਤੋ ਕਹਿਣ ਤੋਂ ਭਾਵ ਹੈ, ਆਓ ਗੁਰਮਤਿ ਮੁਤਾਬਕ ਆਪਾਂ ਦੇਖੀਏ ਨਵਾਂ ਸਾਲ ਕੀ ਹੈ। ਪਾਤਸ਼ਾਹ ਦਾ ਬਚਨ ਹੈ ਬਾਰਾਂ ਮਾਹਾਂ ਵਿੱਚ, ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਚੇਤ ਵਿੱਚ ਪਾਤਸ਼ਾਹ ਕੀ ਕਹਿੰਦੇ ਹਨ ਕਿ ਚੇਤ ਦਾ ਮਹੀਨਾ, ਇਹ ਨਵਾਂ ਸਾਲ ਸਾਨੂੰ ਕੀ ਕਹਿੰਦਾ ਹੈ, ਕੀ ਸੁਨੇਹਾ ਦਿੰਦਾ ਨਵਾਂ ਸਾਲ? ਉਹ ਸੁਨੇਹਾ ਵੀ ਤਾਂ ਸੁਣ ਲਈਏ ਨਾ। ਇਹ ਨਵਾਂ ਸਾਲ ਜਾਂ ਹਰ ਨਵਾਂ ਦਿਨ ਜਾਂ ਹਰ ਨਵਾਂ ਸਵਾਸ ਸਾਨੂੰ ਇਹ ਕਹਿੰਦਾ ਹੈ ਕਿ ਆਓ ਉਸ ਪਰਮੇਸ਼ਰ ਦਾ ਸਿਮਰਨ ਕਰੀਏ, ਕਿਉਂਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਚੇਤ ਦਾ ਮਹੀਨਾ ਤਾਂ ਚੇਤਨ ਦੀ ਗੱਲ ਕਰਦਾ, ਸਿਮਰਨ ਦੀ ਗੱਲ ਕਰਦਾ। ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਣੀ, ਛਿਣ ਛਿਣ ਔਧ ਬਿਹਾਤ ਹੈ ਫੂਟੇ ਘਟ ਜਿਉ ਪਾਣੀ, ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ, ਝੂਠੈ ਲਾਲਚ ਲਾ ਕੇ ਨ ਮਨ ਪਛਾਨਾ। ਨਵਾਂ ਸਾਲ ਤਾਂ ਆਹ ਗੱਲ ਕਹਿੰਦਾ ਸਾਨੂੰ। ਅਸੀਂ ਕਹਿੰਦੇ ਨਵੇਂ ਗਾਲ ਸਾਲ ਦਾ ਸੁਨੇਹਾ ਸੁਣਿਆ, ਹਾਂ ਵਧਾਈਆਂ ਸਭ ਨੂੰ ਦੇਤੀਆਂ, ਨਵਾਂ ਸਾਲ ਹੈ ਬਈ ਵਧਾਈਆਂ ਹੋਣ, ਵਧਾਈਆਂ ਹੋਣ। ਪਰ ਸੋਚੋ ਪਿੱਛੇ ਜਿਹੜਾ ਸਮਾਂ ਲੰਘ ਗਿਆ ਉਹਦੇ ਵਿੱਚ ਕੀ ਗਲਤੀਆਂ ਹੋਈਆਂ, ਜਿਹੜੀਆਂ ਗਲਤੀਆਂ ਪਿੱਛੇ ਹੋਈਆਂ ਉਹ ਅੱਗੋਂ ਨਾ ਕਰੀਏ ਹੁਣ। ਜੇ ਹਜੇ ਤੱਕ ਗੁਰੂ ਵਾਲੇ ਨਹੀਂ ਬਣੇ ਤੇ ਗੁਰੂ ਵਾਲਾ ਬਣੀਏ। ਨਵਾਂ ਸਾਲ ਇਹ ਵੀ ਸੁਣਾਉਂਦਾ ਕਿ ਦੇਖ ਛਿਣ ਛਿਣ ਕਰਕੇ, ਪਲ ਪਲ ਕਰਕੇ, ਘੜੀ ਘੜੀ ਕਰਕੇ ਸਮਾਂ ਹੱਥੋਂ ਰੇਤੇ ਦੀ ਮੁੱਠੀ ਵਿੱਚ ਵਾਂਗੂ ਨਿਕਲਦਾ ਜਾ ਰਿਹਾ ਹੈ।
ਜਿਵੇਂ ਕੱਕੇ ਰੇਤੇ ਮੁੱਠੀ ਭਰ ਲਈਏ ਨਾ ਤੇ ਉਹ ਖੜਦਾ ਨਹੀਂ ਆ, ਹੌਲੀ ਹੌਲੀ ਕਰਕੇ ਨਿਕਲ ਜਾਂਦਾ। ਇਸ ਤਰ੍ਹਾਂ ਸਮਾਂ ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ ਤਨ ਛੀਜੈ, ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਣ ਬਿਧ ਕੀਜੈ ਪ੍ਰਾਣੀ। ਸੋ ਦਿਨ ਆਵਣ ਲਾਗਾ, ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਕੋ ਹੈ ਕਾਕਾ, ਕੋਈ ਕਿਸੇ ਦਾ ਨਹੀਂ। ਜਬ ਲਗ ਜੋਤ ਕਾਇਆ ਮੈਂ ਵਰਤੈ, ਆਪਾ ਪਸ਼ੂ ਨਾ ਬੂਝੈ। ਕਹਿੰਦੇ ਕਿੱਡਾ ਪਸ਼ੂ ਹੈ, ਕਿੱਡਾ ਮੂਰਖ ਹੈ ਉਹ। ਤੇਰੀ ਜ਼ਿੰਦਗੀ ਦਾ ਇੱਕ ਸਾਲ ਖਤਮ ਹੋ ਗਿਆ, ਤੂੰ ਖੁਸ਼ੀਆਂ ਮਨਾ ਰਿਹਾ ਹੈ। ਅਸੀਂ ਉਹਦੇ ਖੁਸ਼ ਸੀ ਜੇ ਬਚਪਨ ਵਿੱਚ ਸਾਡੇ ਕੋਲੇ ਸੌ ਅੱਸੀ ਸੱਤਰ ਸਾਲ ਦੀ ਜ਼ਿੰਦਗੀ ਪੂਰੀ ਪਈ ਸੀ ਪੈਕਿੰਗ। ਉਹ ਪੈਕਿੰਗ ਤਾਂ ਖਤਮ ਹੁੰਦੀ ਜਾ ਰਹੀ ਹੈ ਤੇਰੀ। ਤੈਨੂੰ ਥੋੜਾ ਉਦਾਸ ਹੋਣਾ ਚਾਹੀਦਾ ਵੀ ਹਾਏ, ਇੱਕ ਸਾਲ ਗਿਆ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ। ਉਹ ਜਿੰਨਾ ਚਿਰ ਤੈਨੂੰ ਬੁਢਾਪਾ ਨਹੀਂ, ਤੂੰ ਬੁਢਾਪੇ ਵਿੱਚ ਪੈਰ ਧਰ ਆ ਰਿਹਾ ਤੇ ਖੁਸ਼ ਹੋ ਰਿਹਾ ਨਵਾਂ ਸਾਲ ਆ ਗਿਆ। ਉਹ ਨਹੀਂ, ਨਵਾਂ ਸਾਲ ਗਿਆ ਇੱਕ ਤੇਰਾ ਹੱਥੋਂ ਨਿਕਲ ਗਿਆ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਅਬ ਨਾ ਭਜਸ ਭਜਸ ਕਾ ਭਾਈ, ਆਵੇ ਅੰਤ ਨ ਭਜਿਆ ਜਾਈ। ਫਿਰ ਕਦੋਂ ਸਿਮਰੇਗਾ? ਇਵੇਂ ਇੱਕ ਦਿਨ ਮੌਤ ਦਾ ਦਿਨ ਆ ਜਾਣਾ ਹੈ, ਉਹਦੇ ਸਾਰੇ ਸਾਲ ਸਮਾਪਤ ਨੇ ਜਿੰਨੇ ਵੀ ਮਿਲੇ ਆ ਪਰਮੇਸ਼ਰ ਵੱਲੋਂ ਸਾਨੂੰ। ਇਹ ਨਹੀਂ ਪਤਾ ਕਿੰਨੇ ਮਿਲੇ ਆ। ਇਹ ਤਾਂ ਉਹਦੇ ਮਤਲਬ ਜਿੱਦੇ ਅਗਲੇ ਨੇ ਆ ਕੇ ਸੰਘੀ ਫੜ ਲਈ, ਧੌਣ ਫੜ ਲਈ ਮੌਤ ਨੇ ਆ ਕੇ, ਫਿਰ ਮਤਲਬ ਵੀ ਹੈ ਜ਼ਿੰਦਗੀ ਖਤਮ ਹੋ ਗਈ। ਫਿਰ ਪਛਤਾਏ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ, ਪਰ ਫਿਰ ਕੁਛ ਨਹੀਂ ਬਣਨਾ। ਇਸ ਕਰਕੇ ਪਾਤਸ਼ਾਹ ਸਮੇਂ ਨਾਲ ਸਮਝਾਉਂਦੇ ਆ, ਚੇਤ ਗੋਬਿੰਦ ਆਰਾਧੀਐ। ਓਏ, ਇਹ ਤੇਰਾ ਨਵਾਂ ਸਾਲ, ਤੇਰੀ ਨਵੀਂ ਜ਼ਿੰਦਗੀ, ਮਨੁੱਖਾ ਜਾਮਾ ਭਈ ਪ੍ਰਾਪਤ ਮਾਨੁਖ ਦੇਹੁਰੀਆ। ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਤੈਨੂੰ ਕੋਈ ਸੁਨੇਹਾ ਦਿੰਦੀ ਹੈ ਜ਼ਿੰਦਗੀ। ਆ ਟਾਈਮ ਪੀਸ ਦੀ ਟਿਕ ਟਿਕ ਵੀ ਤੈਨੂੰ ਕਹਿੰਦੀ ਹੈ ਸੰਭਲ। ਇਹ ਟਿਕ ਟਿਕ ਵੀ ਕਹਿੰਦੀ ਹੈ ਜਾ ਰਿਹਾ ਸਮਾਂ ਹੱਥੋਂ। ਚੇਤ ਗੋਬਿੰਦ ਆਰਾਧੀਐ ਹੋਵੇ ਆਨੰਦ ਘਣਾ। ਚੇਤ ਦਾ ਮਹੀਨਾ ਕਹਿੰਦਾ ਆ ਪਰਮੇਸ਼ਰ ਨੂੰ ਸਿਮਰੀਏ, ਜਿਸ ਕੰਮ ਲਈ ਇਹ ਜ਼ਿੰਦਗੀ ਮਿਲੀ ਆ ਉਹ ਕੰਮ ਕਰੀਏ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੁਫੱਕੜ ਐਸਾ ਮੁੱਕਦੀ ਚੱਲੀ ਰੈਣ। ਰੈਣ ਗਵਾਈ ਸੋਇ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਨਾਮ ਨਾ ਜਾਣਿਆ ਰਾਮ ਕਾ ਮੂੜੇ, ਫਿਰ ਪਾਛੈ ਪਛਤਾਹੇ ਰੇ। ਫਿਰ ਪਛਤਾਵਾ ਹੱਥ ਰਹਿ ਜਾਣਾ। ਇਸ ਕਰਕੇ ਆਓ ਸਮਾਂ ਸੰਭਾਲੀਏ। ਇਹ ਮਤ ਸੋਚੋ ਕਿ ਨਵਾਂ ਸਾਲ ਆ ਗਿਆ, ਇਹ ਸੋਚੋ ਕਿ ਇੱਕ ਸਾਲ ਖਤਮ ਹੋ ਗਿਆ ਮੇਰਾ ਦਿਨੋਂ ਦਿਨ ਲੰਘਦਿਆਂ ਲੰਘਦਿਆਂ। ਚੇਤ ਗੋਬਿੰਦ ਆਰਾਧੀਐ ਹੋਵੇ ਆਨੰਦ ਘਣਾ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ।
ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਬੈਠ ਕੇ ਰਸਨਾ ਦੇ ਨਾਲ ਨਾਮ ਜਪੀਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੋ ਪਰਮੇਸ਼ਰ ਨੇ ਸਾਨੂੰ ਸਮਾਂ ਬਖਸ਼ਿਸ਼ ਕੀਤਾ, ਇਹਨੂੰ ਸੰਭਾਲੀਏ। ਰਸਨਾ ਨਾਮ ਭਣਾ, ਰਸਨਾ ਨਾਲ ਪਰਮੇਸ਼ਰ ਦਾ ਸਿਮਰਨ ਕਰੀਏ। ਔਰ ਪਾਤਸ਼ਾਹ ਜੀ ਅੱਗੇ ਕਹਿੰਦੇ, ਸੰਤਾਂ ਦੇ ਸੰਗਤ ਕਰਕੇ ਇਸ ਮਨੁੱਖਾ ਜਨਮ ਨੂੰ ਬਾਣੀ ਉਚਰੈ ਸਾਧ ਜਨ ਤੇ ਅਮਿਓ ਚੱਲੈ ਝਰਨੇ, ਅਮਰ ਦੇ ਝਰਨੇ ਚੱਲ ਪੈਣ ਤੇਰੇ ਅੰਦਰ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁੱਖ ਗਵਾਇਓ। ਕਰੋੜਾਂ ਜਨਮ ਚੁਰਾਸੀ ਲੱਖ ਜੂਨਾਂ ਚੋਂ ਲੰਘਦੇ ਆ ਰਹੇ ਆ, ਜੋ ਇਹਨਾਂ ਦੁੱਖਾਂ ਦਾ ਹੁਣ ਖਾਤਮਾ ਕਰਨ ਦਾ ਸਮਾਂ ਹੈ। ਇਹ ਚੁਰਾਸੀ ਲੱਖ ਡੰਡਿਆਂ ਵਾਲੀ ਪੌੜੀ ਦਾ ਆਖਰੀ ਡੰਡਾ ਹੈ। ਤੇ ਪਾਤਸ਼ਾਹ ਕਹਿੰਦੇ, ਸੁਣ ਲਾ, ਪੌੜੀ ਛੁੜਕੀ ਹੱਥ ਨਾ ਆਵੇ, ਅਹਿਲਾ ਜਨਮ ਗਵਾਇਆ। ਜੇ ਡੰਡਾ ਹੱਥੋਂ ਨਿਕਲ ਗਿਆ ਮਨੁੱਖ ਜਾਮੇ ਵਾਲਾ, ਫੇਰ ਦੁਬਾਰੇ ਉੱਥੇ ਜਾ ਕੇ ਡਿੱਗੇਗਾ ਜਿੱਥੋਂ ਚੱਲਿਆ ਸੀਗਾ। ਅਰਬਾਂ ਖਰਬਾਂ ਸਾਲਾਂ ਤੋਂ ਅਸੀਂ ਭਟਕਦੇ ਆ ਰਹੇ ਹਾਂ। ਪ੍ਰੀਤਮ ਜੀ ਕਹਿੰਦੇ, ਜਿਨ ਪਾਇਆ ਪ੍ਰਭ ਆਪਣਾ ਆਏ ਤਿਸੈ ਗਣਾ। ਮੈਂ ਤਾਂ ਉਸ ਨੂੰ ਮਨੁੱਖ ਸਮਝੂੰਗਾ ਇਹ ਦੁਨੀਆ ਵਿੱਚ ਆਇਆ, ਜਿਹਨੇ ਇੱਥੇ ਆ ਕੇ ਬੰਦਾ ਹੋਏ ਸੋ ਬੰਦਗੀ ਗਾਹੈ, ਬੰਦਕ ਹੋਏ ਬੰਦ ਸੁਧ ਲਹੈ। ਜਿਹੜਾ ਬੰਦਾ ਉਹ ਹੈ ਇੱਥੇ ਆ ਕੇ ਬੰਦਗੀ ਕਰੇ, ਜਿਵੇਂ ਸ਼ਿਕਾਰੀ ਜੰਗਲ ਵਿੱਚ ਫੜ ਕੇ ਸ਼ਿਕਾਰ ਲੱਭ ਲੈਂਦਾ, ਤੂੰ ਆਪਣੇ ਆਪ ਨੂੰ ਇਸ ਸਰੀਰ ਰੂਪੀ ਬੰਧਨ ਦੇ ਵਿੱਚੋਂ ਲੱਭਣਾ ਕਰ, ਤੂੰ ਕੌਣ ਹੈ, ਕਿੱਥੇ ਰਹਿਣਾ। ਸੁਣੋ ਰੇ ਤੂੰ ਕੌਣ ਕਹਾਂ ਤੇ ਆਇਓ, ਏਤੀ ਨ ਜਾਣੋ ਕੇਤੀ ਕ ਮੁੱਦਤ ਚਲਤੇ ਖਬਰ ਨਾ ਪਾਇਓ। ਕਦੋਂ ਸਮਝੇਗਾ ਆਪਣੇ ਆਪ ਨੂੰ? ਜਿਨ ਪਾਇਆ ਪ੍ਰਭ ਆਪਣਾ ਆਏ ਤਿਸੈ ਗਣਾ। ਪ੍ਰੀਤਮ ਜੀ ਕਹਿੰਦੇ ਹਨ ਅੱਗੇ, ਇਖਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਣਾ। ਜਿਸ ਤਰ੍ਹਾਂ ਸਵਾਸ ਸਾਡਾ ਹੈ ਨਾ ਸਵਾਸ, ਇਹ ਸਵਾਸ ਬੜਾ ਕੀਮਤੀ ਹੈ। ਜੇ ਅਸੀਂ ਇਹ ਸਵਾਸ ਨੂੰ ਇੱਕ ਸਕਿੰਟ ਵੀ ਸਾਨੂੰ ਸਵਾਸ ਨਾ ਮਿਲੇ ਤੇ ਸਾਡਾ ਸਾਹ ਚੜ ਜਾਂਦਾ ਹੈ ਤੇ ਅੰਦਰਲਾ ਸਾਹ ਅੰਦਰ ਤੇ ਬਾਹਰਲਾ ਬਾਹਰ ਰਹਿ ਜਾਂਦਾ ਹੈ, ਅਸੀਂ ਘਬਰਾ ਜਾਂਦੇ ਹਾਂ। ਇਹਨਾਂ ਸਵਾਸਾਂ ਵਰਗਾ ਹੀ ਸਾਡਾ ਜੀਵਨ ਹੈ। ਇਕ ਤਿਸ ਬਿਨ ਜੀਵਨਾ, ਤੇ ਉਸ ਮਾਲਕ ਦੇ ਸਿਮਰਨ ਤੋਂ ਬਗੈਰ ਇੱਕ ਛਿਣ ਜਿਉਣਾ ਵੀ ਸਾਡੇ ਲਈ ਬਿਰਥਾ ਜਨਮ ਜਣਾ, ਮਨੁੱਖਾ ਜਾਮੇ ਨੂੰ ਬਿਰਥਾ ਛੱਡਣਾ ਹੈ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ। ਜਿਨ੍ਹਾਂ ਨੇ ਉਸ ਪਰਿਪੂਰਨ ਪਰਮੇਸ਼ਰ ਪਰਮਾਤਮਾ ਨੂੰ ਜਲਾਂ ਥਲਾਂ ਤੇ ਜੰਗਲਾਂ ਵਿੱਚ ਵਸਿਆ ਜਾਣਿਆ ਹੈ, ਉਹਨੂੰ ਲੱਭਣ ਲਈ ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ ਹੈ। ਅਸਲ ਵਿੱਚ ਉਹ ਸਾਡੇ ਸਭ ਦੇ ਨਾਲ ਹੀ ਹੈ, ਸਾਡੀ ਅੰਤਸ਼ਕਰਨ ਵਿੱਚ ਉਸ ਦਾ ਵਾਸਾ ਹੈ। ਸਾਨੂੰ ਜੰਗਲਾਂ ਵਿੱਚ ਲੱਭਣ ਦੀ ਲੋੜ ਨਹੀਂ, ਭਾਵੇਂ ਕਿ ਉਹ ਰਹਿੰਦਾ ਹਰ ਥਾਂ ਤੇ ਹੈ, ਪਰ ਜੇ ਅਸੀਂ ਚਾਹੀਏ ਤਾਂ ਜਿੱਥੇ ਬੈਠੇ ਆ ਆਕਾਸ਼ ਦੀ ਨਿਆਈ ਹਰ ਥਾਂ ਤੇ ਬਿਰਾਜਮਾਨ ਪਰਮੇਸ਼ਰ ਨੂੰ ਅਸੀਂ ਉੱਥੇ ਹੀ ਪਾ ਸਕਦੇ ਹਾਂ।
ਸੋ ਪ੍ਰਭ ਚਿੱਤ ਨ ਆਵਈ ਕਿਤਨਾ ਦੁੱਖ ਘਣਾ। ਪਰ ਬੜੀ ਅਫਸੋਸ ਦੀ ਗੱਲ ਹੈ ਕਿ ਇਹ ਮਨੁੱਖ ਨਵਾਂ ਸਾਲ ਆਉਣ ਤੇ ਬੜਾ ਖੁਸ਼ ਹੁੰਦਾ ਹੈ, ਜਦੋਂ ਕਿ ਇਹਨੂੰ ਹਰ ਸਮੇਂ ਪਰਮੇਸ਼ਰ ਨੂੰ ਯਾਦ ਕਰਨਾ ਚਾਹੀਦਾ। ਤਾਂ ਪਾਤਸ਼ਾਹ ਜੀ ਕਹਿੰਦੇ, ਸੋ ਪ੍ਰਭ ਚਿੱਤ ਨ ਆਵਈ ਕਿਤਨਾ ਦੁੱਖ ਘਣਾ। ਮੈਂ ਕੀ ਦੱਸਾਂ ਤੁਹਾਨੂੰ ਕਿੰਨੇ ਦੁੱਖ ਲੱਗ ਸਕਦੇ ਆ ਜੇ ਮਾਲਕ ਨੂੰ ਭੁਲਾਇਆ ਤਾਂ। ਪ੍ਰੀਤਮ ਜੀ ਅੱਗੇ ਬਖਸ਼ਿਸ਼ ਕਰਦੇ ਹਨ ਕਿ ਜਿਸ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਗਤਾਂ ਨੂੰ ਉਪਦੇਸ਼ ਦਿੰਦੇ ਹਨ, ਸੰਗਤਾਂ ਫਿਰ ਬੇਨਤੀਆਂ ਕਰਦੀਆਂ, ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਜਿਨ੍ਹਾਂ ਦੇ ਮੱਥੇ ਦੇ ਵੱਡੇ ਭਾਗ ਹੈ, ਉਹਨਾਂ ਨੇ ਮਾਲਕ ਨੂੰ ਸਿਮਰਿਆ। ਤੇ ਜਿਨ੍ਹਾਂ ਨੇ ਇਹ ਵਿਚਾਰਾਂ ਸੁਣੀਆਂ ਪ੍ਰੀਤਮ ਦੀਆਂ, ਉਹ ਕਹਿੰਦੇ ਮਹਾਰਾਜ ਸਾਨੂੰ ਵੀ ਮਿਲਾ ਦਿਓ। ਭਾਵੇਂ ਗੁਰੂ ਅਰਜਨ ਦੇਵ ਜੀ ਆਪਣੇ ਵੱਲੋਂ ਲਿਖਦੇ ਐ, ਪਰ ਜਿਹੜਾ ਵੀ ਬਾਣੀ ਪੜ੍ਹਦਾ ਇਹ ਗੱਲ ਉਸੇ ਦੇ ਵੱਲੋਂ ਹੀ ਹੋ ਜਾਂਦੀ ਆ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਪਾਤਸ਼ਾਹ ਮੇਰਾ ਵੀ ਦਰਸ਼ਨਾਂ ਦੀ ਇੱਛਾ ਰੱਖਦਾ, ਮੈਨੂੰ ਵੀ ਮਿਲਾ ਦਿਓ। ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ। ਜਦੋਂ ਉਹਨਾਂ ਨੂੰ ਥੋੜਾ ਜਿਹਾ ਵਿਛੋੜਾ ਪਿਆ ਸੀ ਨਾ, ਅੰਮ੍ਰਿਤਸਰ ਤੋਂ ਲਾਹੌਰ ਭੇਜ ਦਿੱਤਾ ਸੀ ਤਾਏ ਦੇ ਪੁੱਤਰ ਦੇ ਵਿਆਹ ਵਿੱਚ, ਤੇ ਫਿਰ ਕਹਿਤਾ ਕਿ ਸੱਦੇ ਬਿਨਾਂ ਆਉਣਾ ਨਹੀਂ। ਤੇ ਫਿਰ ਉਸ ਵਿਛੋੜੇ ਦਾ ਪਤਾ ਗੁਰੂ ਅਰਜਨ ਦੇਵ ਜੀ ਨੂੰ ਫੀਲ ਹੋਇਆ, ਅਨੁਭਵ ਹੋਇਆ, ਪਤਾ ਲੱਗਿਆ। ਕੀ ਕਹਿੰਦੇ ਆ? ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੈ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੈ ਸ਼ਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਹਉ ਘੋਲੀ ਜੀਓ ਘੋਲ ਕੁਮਾਰ ਸੰਤ ਪਿਆਰੇ ਜੀਓ। ਤਾਂ ਫਿਰ ਪਾਤਸ਼ਾਹ ਕਹਿੰਦੇ ਉਹਨਾਂ ਨੇ ਬਾਰ-ਬਾਰ ਇਹ ਚਿੱਠੀਆਂ ਭੇਜੀਆਂ, ਪਰ ਪ੍ਰਿਥੀ ਚੰਦ ਚਿੱਠੀ ਅੱਗੇ ਨਹੀਂ ਸੀ ਜਾਣ ਦਿੰਦਾ। ਅਖੀਰ ਚਿੱਠੀ ਪਹੁੰਚ ਗਈ ਪਾਤਸ਼ਾਹ ਕੋਲੇ। ਉਹਨਾਂ ਨੇ ਫਿਰ ਚੇਤ ਮਤਲਬ ਯਾਦ ਕੀਤਾ, ਕਹਿੰਦੇ ਜਾਓ ਬਾਬਾ ਬੁੱਢਾ ਜੀ, ਅਰਜਨ ਦੇਵ ਤਾਂ ਬੜਾ ਬਰਾਗਮਾਨ ਹੋ ਗਿਆ, ਜਾਓ ਉਹਨੂੰ ਲੈ ਕੇ ਆਓ। ਚੇਤ ਮਿਲਾਏ ਪਰ ਸੋ ਪ੍ਰਭੂ, ਇਹ ਚੇਤਨਾ ਹੀ ਸਾਡੀ ਮਾਲਕ ਨਾਲ ਮਿਲਾ ਸਕਦੀ ਆ। ਜਿਵੇਂ ਗੁਰੂ ਅਰਜਨ ਦੇਵ ਜੀ ਨੂੰ ਰਾਮਦਾਸ ਜੀ ਨਾਲ ਬਾਬਾ ਬੁੱਢਾ ਜੀ ਲਿਆ ਕੇ ਮਿਲਾਉਂਦੇ ਆ। ਔਰ ਫਿਰ ਗੱਦੀ ਦੇਣ ਦੀ ਗੱਲ ਚੱਲਦੀ ਹੈ ਤੇ ਰਾਮਦਾਸ ਜੀ ਕਹਿੰਦੇ ਹੁਣ ਮੈਂ ਗੱਦੀ ਤਾਂ ਦੇਵਾਂਗਾ, ਇਹ ਤਿੰਨਾਂ ਸ਼ਬਦ ਹਨ, ਇਹਦੇ ਨਾਲ ਦਾ ਚੌਥਾ ਪ੍ਰਗਟ ਕਰੋ। ਪ੍ਰਿਥੀ ਚੰਦ ਐ ਤਾਂ ਉਹ ਨਹੀਂ ਔੜਿਆ, ਕਿਉਂਕਿ ਬਾਣੀ ਬਿਰਲੋ ਵਿਸਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਫਿਰ ਅਰਜਨ ਦੇਵ ਜੀ ਨੂੰ ਹੁਕਮ ਦਿੱਤਾ ਕਿ ਤੁਸੀਂ ਸੁਣਾਓ ਪੁੱਤਰ। ਤਾਂ ਉਹਨਾਂ ਨੇ ਕਿਹਾ, ਭਾਗ ਹੋਆ ਗੁਰਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ, ਸੇਵ ਕਰੀ ਪਲ ਚਸਾ ਨਾ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਓ। ਹਉ ਘੋਲੀ ਜੀਓ ਘੋਲ ਘੁਮਾਈ, ਜਨ ਨਾਨਕ ਦਾਸ ਤੁਮਾਰੇ ਜੀਓ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲੱਗਾ, ਕਹਿਣ ਲੱਗੇ, ਜਿਹੜਾ ਮੈਨੂੰ ਉਸ ਮਾਲਕ ਨਾਲ ਮਿਲਾ ਦੇਵੇ ਤਾਂ ਮੈਂ ਉਹਦੇ ਪੈਰੀ ਪੈਂਦਾ ਹਾਂ। ਸੋ ਨਵਾਂ ਸਾਲ ਜਿਹੜਾ ਹੈ ਸਾਡਾ ਨਿੱਤ ਹੀ ਨਵਾਂ ਹੈ, ਪਰ ਜੇ ਗੁਰਮਤਿ ਮੁਤਾਬਕ ਮੰਨੀਏ, ਕੁਦਰਤ ਮੁਤਾਬਕ ਮੰਨੀਏ, ਗੁਰਬਾਣੀ ਮੁਤਾਬਕ ਮੰਨੀਏ ਔਰ ਪਰਮੇਸ਼ਰ ਮੁਤਾਬਕ ਮੰਨੀਏ, ਤਾਂ ਚੇਤਨਾ ਤੋਂ ਸ਼ੁਰੂ ਹੁੰਦਾ ਨਵਾਂ ਜੀਵਨ, ਨਵਾਂ ਸਾਲ, ਤੇ ਚੇਤ ਮਹੀਨੇ ਤੋਂ ਹੁੰਦਾ ਹੈ ਦੇਸੀ ਮਹੀਨਾ ਗੁਰੂ ਪਿਆਰੋ ਚੇਤ ਦਾ, ਇਸ ਤੋਂ ਸਾਡਾ ਨਵਾਂ ਸਾਲ ਸ਼ੁਰੂ ਹੁੰਦਾ। ਮੈਂ ਬੇਨਤੀ ਕਰਦਾ, ਜਿਸ ਤਰ੍ਹਾਂ ਅੱਜ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਬੇਅੰਤ ਸੰਗਤਾਂ ਨਤਮਸਤਕ ਹੋ ਰਹੀਆਂ, ਹੋਰ ਅਨੇਕਾਂ ਗੁਰਦੁਆਰਿਆਂ ਵਿੱਚ ਨਤਮਸਤਕ ਹੋ ਰਹੀਆਂ, ਉਸੇ ਤਰ੍ਹਾਂ ਮੈਂ ਬੇਨਤੀ ਕਰਦਾ ਕਿ ਸਾਨੂੰ ਚਾਹੀਦਾ ਹੈ ਰੋਜ਼ਾਨਾ ਹੀ ਦਰਸ਼ਨ ਕਰਨ ਆਈਏ, ਤੇ ਚੇਤ ਦਾ ਮਹੀਨਾ ਜਦ ਆਵੇਗਾ ਨਾ ਅੱਗੇ ਜਾ ਕੇ ਦੇਸੀ ਨਵਾਂ ਸਾਲ ਧੰਨ ਗੁਰੂ ਨਾਨਕ ਦੇਵ ਜੀ ਦੇ ਜਨਮ ਮੁਤਾਬਕ ਆਰੰਭ ਹੁੰਦਾ, ਨਾਨਕ ਸ਼ਾਹੀ ਸੰਮਤ ਮੁਤਾਬਕ, ਉਦਣ ਵੀ ਮੈਂ ਆਸ ਕਰਦਾ ਤੁਸੀਂ ਇਸੇ ਤਰ੍ਹਾਂ ਹੀ ਦਰਸ਼ਨ ਕਰਨ ਦੇ ਲਈ ਗੁਰਦੁਆਰਾ ਕਿਲ੍ਹਾ ਮੁਬਾਰਕ ਜਾਂ ਆਪਣੇ ਨੇੜੇ ਤੇੜੇ ਗੁਰੂ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜਾਓਗੇ ਨਵੇਂ ਸਾਲ ਦਾ ਸ਼ੁਕਰੀਆ ਕਰਨ। ਬਹੁਤ ਬਹੁਤ ਧੰਨਵਾਦ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘੱਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।